Mobile ਫ਼ੋਨ ਨੇ ਬੱਚਿਆਂ ਦਾ ਭਵਿੱਖ ਤਾਂ ਵਿਗਾੜਿਆ ਹੀ ਵਿਗਾੜਿਆ ਹੈਗਾ, ਪਰ ਹੁਣ ਬੱਚਿਆਂ ਨੂੰ ਹਸਪਤਾਲ ਲੈ ਕੇ ਜਾਣਾ ਪੈ ਰਿਹਾ। ਦਰਅਸਲ ਅੱਜ ਕੱਲ੍ਹ ਬੱਚਿਆਂ ਦੇ ਵਿੱਚ Mobile ਫ਼ੋਨ ਦੀ ਆਦਤ ਕਾਬੂ ਤੋਂ ਬਾਹਰ ਹੁੰਦੀ ਜਾ ਰਹੀ ਹੈ। ਮਾਪੇ ਵੀ ਧਿਆਨ ਬਹੁਤ ਘੱਟ ਦੇ ਰਹੇ ਨੇ, ਜਿੱਥੇ ਕਿ ਮਾਪਿਆਂ ਨੂੰ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈਗਾ, ਪਰ ਮਾਪੇ ਖੁਦ ਅ, ਕੰਮ ਕਰਾਉਣ ਦੇ ਬਹਾਨੇ ਜਾਂ ਫਿਰ ਉਹਨਾਂ ਨੂੰ ਖਾਣਾ ਖਵਾਉਣ ਦੇ ਬਹਾਨੇ ਜਾਂ ਫਿਰ ਕਿਤੇ ਲੈ ਕੇ ਜਾਣ ਦੇ ਬਹਾਨੇ ਜਾਂ ਫਿਰ ਉਹਨਾਂ ਨੂੰ ਚੁੱਪ ਕਰਾਉਣ ਦੇ ਬਹਾਨੇ Mobile ਫ਼ੋਨ ਦੀ ਆਦਤ ਲਗਾਉਂਦੇ ਜਾ ਰਹੇ ਨੇ। ਪਰ ਇਹ ਮਾਪੇ ਇਹ ਨਹੀਂ ਪ- ਸਮਝ ਪਾ ਰਹੇ ਕਿ ਇਹਨਾਂ ਬੱਚਿਆਂ ਦੇ ਲਈ Mobile ਫ਼ੋਨ ਕਿੰਨਾ ਖਤਰਨਾਕ ਹੋ ਸਕਦਾ ਹੈ। ਦਰਅਸਲ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਮੋਬਾਈਲ ਦੀ ਆਦਤ ਕਾਬੂ ਤੋਂ ਬਾਹਰ ਹੁੰਦੀ ਜਾ ਰਹੀ ਹੈ। ਖਾਸ ਤੌਰ ਦੇ ਉੱਤੇ ਕਰੋਨਾ ਮਹਾਮਾਰੀ ਤੋਂ ਬਾਅਦ ਬੱਚਿਆਂ ਤੇ ਨੌਜਵਾਨਾਂ ਦੇ ਵਿੱਚ ਮੋਬਾਈਲ ਦੀ ਲਤ ਇੱਕ ਗੰਭੀਰ ਸਮੱਸਿਆ ਬਣ ਕੇ ਉੱਭਰੀ ਹੈ। ਸਿਰਫ ਜਲੰਧਰ ਦੇ ਸਿਵਲ ਹਸਪਤਾਲ ਦੀ ਜੇਕਰ ਗੱਲ ਕਰੀਏ ਤਾਂ ਓ ਪੀ ਡੀ ਦੇ ਵਿੱਚ ਹਰ ਹਫਤੇ ਸੱਤ ਤੋਂ ਅੱਠ ਅਜਿਹੇ ਮਰੀਜ਼ ਸਾਹਮਣੇ ਆ ਰਹੇ ਨੇ ਅ, ਜੋ ਕਿ ਬੱਚਿਆਂ ਦੇ ਲਈ ਬੇਹੱਦ ਘਾਤਕ ਮਾਮਲੇ ਸਾਹਮਣੇ ਆ ਰਹੇ ਨੇ। ਤਾਂ ਡਾਕਟਰ ਦੇ ਵੱਲੋਂ ਦੱਸਿਆ ਗਿਆ ਹੈਗਾ ਕਿ ਪਹਿਲਾਂ ਅਜਿਹੇ ਮਾਮਲੇ ਬਹੁਤ ਘੱਟ ਸਨ, ਪਰ ਹੁਣ ਰਾਤ ਦੇ ਸਮੇਂ ਮੋਬਾਈਲ ਦੀ ਨੀਲੀ ਰੋਸ਼ਨੀ ਦੇ ਸੰਪਰਕ ਦੇ ਵਿੱਚ ਰਹਿਣ ਦੇ ਕਾਰਨ ਲੋਕਾਂ ਦੇ ਵਿੱਚ ਨੀਂਦ ਲਿਆਉਣ ਵਾਲੇ ਹਾਰਮੋਨ ਅ, ਮੈਲਾਟੋਨਿਨ ਦਾ ਪੱਧਰ ਡਿੱਗ ਰਿਹਾ, ਜਿਸ ਦੇ ਸਿੱਟੇ ਦੇ ਵਜੋਂ ਨੀਂਦ ਨਾ ਆਉਣਾ ਅਤੇ ਮਾਨਸਿਕ ਤਣਾਅ ਵਰਗੀਆਂ ਸਮੱਸਿਆਵਾਂ ਆਮ ਹੋ ਗਈਆਂ ਨੇ। ਇਸ ਗੰਭੀਰ ਸਮੱਸਿਆ ਦੀ ਮਿਸਾਲ ਦਿੰਦਿਆਂ ਹੋਏ ਡਾਕਟਰ ਨੇ ਦੱਸਿਆ ਹੈਗਾ ਕਿ ਪੜ੍ਹਾਈ ਦੇ ਵਿੱਚ ਹਮੇਸ਼ਾ ਪਹਿਲੇ ਨੰਬਰ ਦੇ ਉੱਤੇ ਆਉਣ ਵਾਲਾ ਬੱਚਾ ਚੌਦਾਂ ਸਾਲਾ, ਜੋ ਕਿ ਅੱਠਵੀਂ ਜਮਾਤ ਦਾ ਇੱਕ ਵਿਦਿਆਰਥੀ, ਆਨਲਾਈਨ ਗੇਮਾਂ ਦੀ ਲਤ ਦੇ ਕਾਰਨ ਇੰਨਾ ਹਿੰਸਕ ਹੋ ਗਿਆ ਕਿ ਉਸਨੇ ਸਕੂਲ ਜਾਣਾ ਹੀ ਬੰਦ ਕਰ ਦਿੱਤਾ, ਜਿਸ ਕਾਰਨ ਉਸ ਦਾ ਇੱਕ ਸਾਲ ਖਰਾਬ ਹੋ ਗਿਆ ਅਤੇ ਹੁਣ ਉਸ ਤੋਂ ਮੁੜ ਅੱਠਵੀਂ ਜਮਾਤ ਦੇ ਵਿੱਚ ਪੜ੍ਹਨਾ ਪੈ ਰਿਹਾ। ਇਸੇ ਤਰ੍ਹਾਂ ਇੱਕ ਹੋਰ ਮਾਮਲੇ ਦੇ ਵਿੱਚ ਇੱਕੀ ਸਾਲਾ ਗ੍ਰੈਜੂਏਟ ਨੌਜਵਾਨ ਆਨਲਾਈਨ ਗੇਮਿੰਗ ਅਤੇ ਰੀਲਾਂ ਦੇ ਵਿੱਚ ਇੰਨਾ ਡੁੱਬ ਗਿਆ ਕਿ ਉਸਨੇ ਆਪਣੇ ਕਰੀਅਰ ਤੋਂ ਧਿਆਨ ਹਟਾ ਲਿਆ ਅਤੇ ਗੇਮਾਂ ਦੇ ਵਿੱਚ ਹਜ਼ਾਰਾਂ ਰੁਪਏ ਗਵਾ ਦਿੱਤੇ। ਇਹ ਨੌਜਵਾਨ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਲੁਕ ਕੇ ਗੇਮਾਂ ਖੇਡਦਾ ਸੀਗਾ ਅਤੇ ਕਈ ਮਹੀਨਿਆਂ ਦੀ ਕਾਉਂਸਲਿੰਗ ਤੋਂ ਬਾਅਦ ਹੁਣ ਉਸ ਦੀ ਹਾਲਤ ਦੇ ਵਿੱਚ ਸੁਧਾਰ ਹੋ ਗਿਆ। ਇਸ ਬਿਮਾਰੀ ਦੇ ਮੁੱਖ ਲੱਛਣਾਂ ਦੇ ਵਿੱਚ ਫੋਨ ਨਾ ਮਿਲਣ ਦੇ ਉੱਤੇ ਚਿੜਚਿੜਾਪਣ ਦਿਖਾਉਣਾ, ਵਾਰ-ਵਾਰ ਫੋਨ ਚੈੱਕ ਕਰਨਾ ਅਤੇ ਫਰੰਟਲ ਵਾਈਬ੍ਰੇਸ਼ਨ ਮਹਿਸੂਸ ਹੋਣਾ ਇਹ ਸ਼ਾਮਿਲ ਨੇ, ਜਿਸ ਦੇ ਵਿੱਚ ਵਿਅਕਤੀ ਨੂੰ ਅਜਿਹਾ ਭੁਲੇਖਾ ਪੈਂਦਾ ਹੈ ਕਿ ਫੋਨ ਵੱਜ ਰਿਹਾ ਹੈ ਜਾਂ ਫਿਰ ਕੋਈ ਨੋਟੀਫਿਕੇਸ਼ਨ ਆ ਰਿਹਾ ਹੈ। ਮਾਹਿਰਾਂ ਦੀ ਸਲਾਹ ਹੈਗਾ ਕਿ ਇਸ ਅ, ਜੋ ਕਿ ਅ, ਇਸ ਤੋਂ ਬਚਣ ਦੇ ਲਈ ਹਫ਼ਤੇ ਦੇ ਵਿੱਚ ਘੱਟੋ ਘੱਟ ਇੱਕ ਦਿਨ ਜਾਂ ਫਿਰ ਇਸ ਦੇ ਅ, ਦਿਨ ਦੇ ਵਿੱਚ ਕੁਝ ਘੰਟੇ ਮੋਬਾਈਲ ਤੋਂ ਪੂਰੀ ਤਰ੍ਹਾਂ ਦੂਰੀ ਬਣਾਉਣੀ ਚਾਹੀਦੀ ਹੈ। ਸੌਣ ਤੋਂ ਘੱਟੋ ਘੱਟ ਇੱਕ ਘੰਟਾ ਪਹਿਲਾਂ ਹੀ ਫੋਨ ਦੀ ਵਰਤੋਂ ਬੰਦ ਕਰਨੀ ਚਾਹੀਦੀ ਹੈ। ਤਾਂ ਮਾਪੇ ਵੀ ਜ਼ਰੂਰ ਧਿਆਨ ਨਾਲ ਇਹ ਵੀਡੀਓ ਦੁਬਾਰਾ ਜ਼ਰੂਰ ਦੇਖ ਲਿਓ, ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਤੁਸੀਂ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖ ਪਾਓ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬੱਚੇ ਹੋਣ ਜਾਂ ਫਿਰ ਘਰ ਦੇ ਵਿੱਚ ਕੋਈ ਵੀ ਮੈਂਬਰ ਕਿਉਂ ਨਾ ਹੋਣ, ਹਰ ਇੱਕ ਦੇ ਕੋਲ Mobile ਫ਼ੋਨ ਜ਼ਰੂਰ ਹੈ, ਪਰ ਲੋੜ ਤੋਂ ਵੱਧ ਉਸ ਦਾ ਇਸਤੇਮਾਲ ਕਰਨਾ, ਰੀਲਾਂ ਸਕਰੋਲਿੰਗ ਕਰਨੀਆਂ, ਗੇਮ ਖੇਲਣੀਆਂ, ਇਹ ਕਿਤੇ ਨਾ ਕਿਤੇ ਬੱਚਿਆਂ ਦੇ ਲਈ ਘਾਤਕ ਹੁੰਦਾ ਹੋਵੇਗਾ। ਕਿਉਂਕਿ ਤੁਹਾਨੂੰ ਯਾਦ ਹੋਵੇਗਾ, ਜੇਕਰ ਗੱਲ ਕੀਤੀ ਜਾਵੇ ਪਿਛਲੇ ਅ, ਦੌਰਾਨ ਤਾਂ ਗਾਜ਼ੀਆਬਾਦ ਤੋਂ ਜਿਹੜੀ ਖਬਰ ਸਾਹਮਣੇ ਆਈ ਸੀਗੀ, ਉਸਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ, ਜਿੱਥੇ ਕਿ ਗਾਜ਼ੀਆਬਾਦ ਦੇ ਵਿੱਚ ਤਿੰਨ ਸਕੀਆਂ ਭੈਣਾਂ ਦੇ ਵੱਲੋਂ ਸੁਸਾਈਡ ਜਿਹੜਾ ਕਿ ਕੀਤਾ ਗਿਆ ਸੀਗਾ, ਸਿਰਫ ਔਰ ਸਿਰਫ ਇੱਕ ਗੇਮ ਖੇਲਣ ਦੀ ਲਤ ਦੇ ਪਿੱਛੇ। ਕਰੋਨਾ ਵਾਇਰਸ ਤੋਂ ਬਾਅਦ ਇਹ ਲੱਤ ਲੱਗੀ ਸੀਗੀ ਤੇ ਅ, ਕਈ ਸਾਲਾਂ ਤੱਕ ਇਹ ਲੱਤ ਲੱਗੀ ਰਹੀ। ਜਦੋਂ ਮਾਪਿਆਂ ਨੇ ਬੱਚਿਆਂ ਨੂੰ ਰੋਕਿਆ ਤਾਂ ਬੱਚਿਆਂ ਨੇ ਗੁੱਸੇ ਦੇ ਵਿੱਚ ਆ ਕੇ ਆਤਮ ਹੱਤਿਆ ਕਰ ਲਈ, ਸੁਸਾਈਡ ਕਰ ਲਿਆ, ਆਪਣੇ ਆਪ ਨੂੰ ਜੀ ਜੋ ਕਿ ਆਪਣੇ ਆਪ ਦੀ ਜੀਵਨ ਲੀਲਾ ਸਮਾਪਤ ਕਰ ਲਈ। ਤਿੰਨਾਂ ਸਕੀਆਂ ਭੈਣਾਂ ਨੇ ਨੌਵੀਂ ਮੰਜ਼ਲ ਤੋਂ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹ ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਇਸ ਤੋਂ ਬਾਅਦ ਵੀ ਤੇ ਇਸ ਤੋਂ ਪਹਿਲਾਂ ਵੀ ਬਹੁਤ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ। Mobile ਫ਼ੋਨ, ਸੋਸ਼ਲ ਮੀਡੀਆ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਘਾਤਕ ਹੁੰਦਾ ਨਜ਼ਰ ਆ ਰਿਹਾ। ਆਖਿਰ ਤੁਹਾਡੀ ਕੀ ਰਾਏ ਹੈਗੀ ਇਸ ਦੇ ਬਾਰੇ, ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਿਓ।